ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ BA semester 3rd Punjab University Chandigarh, BA semester 3rd Punjab University Chandigarh students ਦੇ ਲਈ ਜਿਹੜੇ ਕਿ ਆਪਾਂ ਤੁਹਾਡਾ ਪੰਜਾਬੀ ਲਾਜ਼ਮੀ ਦੀ, ਪੰਜਾਬੀ ਕੰਪਲਸਰੀ ਦੇ ਜਿਹੜੇ ਕਿ ਗ੍ਰਾਮਰ ਪੋਰਸ਼ਨ ਆ, ਵਿਵਹਾਰਿਕ ਵਿਆਕਰਣ, ਉਹ ਆਪਾਂ ਇਸ ਵੀਡੀਓ 'ਚ ਕਰਾਂਗੇ 2015 ਤੋਂ ਲੈ ਕੇ 2024 ਤੱਕ ਦੀ, ਠੀਕ ਹੈ। ਸੋ ਇਹਨਾਂ ਦੇ ਵਿੱਚੋਂ ਅਕਸਰ ਇਹ ਰਿਪੀਟ ਹੁੰਦੀ ਆ, ਤੋ ਜਿਵੇਂ ਤੁਸੀਂ ਇੰਗਲਿਸ਼ ਦੇ ਪੇਪਰ 'ਚ ਵੀ ਦੇਖਿਆ ਹਨਾ, ਸੋ ਉਸੇ ਢੰਗ ਨਾਲ ਆਪਾਂ ਹੁਣ ਕਰਾਂਗੇ 2015 ਤੋਂ ਲੈ ਕੇ 2024 ਤੱਕ ਦੀ ਜਿਹੜੇ ਕਿ ਸਮੈਸਟਰ ਥਰਡ ਦੇ ਵਿਵਹਾਰਿਕ ਵਿਆਕਰਣ। ਹਾਂਜੀ, ਸਭ ਤੋਂ ਪਹਿਲਾਂ ਹੈਗਾ ਵਧੇਤਰ ਨਖੇੜਨੇ ਨੇ, ਜਿਵੇਂ ਹੈਗਾ ਕੁੱਲ ਗਧਿਆਂ, ਤਾਂ ਕੁੱਲ ਗਧਿਆਂ ਦੇ ਵਿੱਚ ਕੁੱਲ, ਕੁੱਲ ਕੀ ਹੈ? ਇਹ ਵਧੇਤਰ, ਠੀਕ ਹੈ। ਤੇ ਅੱਗੇ ਹੈਗਾ ਅਣਦੇਖਿਆ, ਅਣਦੇਖਿਆ ਦੇ ਵਿੱਚ ਦੇਖਿਆ ਵਰਡ ਆ ਤੇ ਅਣ ਕੀ ਆ? ਵਧੇਤਰ ਆ, ਠੀਕ ਹੈ। ਐਵੇਂ ਵਧੇਤਰ ਕੱਢ ਕੇ ਲਿਖ ਦੇਣਾ। ਅੱਗੇ ਹੈਗੇ ਨੇ ਕੋਈ ਵੀ ਦੋ ਸਮਾਸੀ ਸ਼ਬਦ ਲਿਖਣੇ ਨੇ। ਹਾਂਜੀ, ਸਮਾਸੀ ਸ਼ਬਦ ਜਿਵੇਂ ਕਿ ਆਪਾਂ ਲਿਖ ਦਿੰਦੇ ਹੁੰਦੇ ਹਾਂ, ਜਿਨ੍ਹਾਂ ਦੇ ਵਿੱਚ ਆਪਾਂ ਕਹਿ ਸਕਦੇ ਕਿ ਸਮਾਸ ਜਿਹੜਾ ਯੂਜ਼ ਹੁੰਦਾ ਚਿੰਨ੍ਹ, ਠੀਕ ਹੈ। ਜਿਵੇਂ ਦੇਸ਼ ਭਗਤ, ਕੰਮ ਚੋਰ, ਰਾਜ ਸਭਾ, ਲੋਕ ਸਭਾ, ਰਾਜ ਸਭਾ, ਲੋਕ ਸਭਾ, ਇਹ ਤਾਂ ਪੱਕਾ ਹੀ ਯਾਦ ਰੱਖਣਾ ਤੁਸੀਂ, ਤੇ ਮੰਤਰੀ ਮੰਡਲ, ਠੀਕ ਹੈ। ਕੰਮ ਚੋਰ, ਦੇਸ਼ ਭਗਤ, ਆਤਮ ਵਿਸ਼ਵਾਸ, ਭੱਜ ਦੌੜ, ਚਾਹ ਪਾਣੀ, ਸੱਜ ਵਿਆਹੀ, ਦਿਨ ਰਾਤ, ਅੱਜ ਕੱਲ੍ਹ, ਠੀਕ ਹੈ। ਇਹ ਕੀ ਹੈ? ਮਤਲਬ ਕਿ ਇੱਕ ਇਹਦੇ ਵਿੱਚ ਸਮਾਸੀ ਸ਼ਬਦ ਕਈ ਤਾਂ ਜਿਹੜੇ ਕਿ ਸਿਮੀਲਰ ਸ਼ਬਦ, ਜਿਵੇਂ ਦੋ ਸ਼ਬਦਾਂ ਨੂੰ ਆਪਾਂ ਜਦੋਂ ਜੁਆਇਨ ਕਰ ਲੈਂਦੇ ਹਾਂ, ਠੀਕ ਹੈ, ਉਹ ਉਹਨਾਂ ਦੇ ਵਿੱਚ ਆਪਾਂ ਸਮਾਸੀ ਸ਼ਬਦ ਯੂਜ਼ ਕਰ ਲੈਂਦੇ ਹਾਂ। ਅਤੇ ਇੱਕ ਜਿਹੜਾ ਇੱਕ ਦੂਜੇ ਦੇ ਵਿਰੋਧੀ ਸ਼ਬਦ ਹੁੰਦੇ ਨੇ ਉੱਥੇ, ਜਿਵੇਂ ਦਿਨ ਰਾਤ, ਅੱਜ ਕੱਲ੍ਹ, ਠੀਕ ਆ, ਭੱਜ ਦੌੜ ਅਤੇ ਚਾਹ ਪਾਣੀ ਅਤੇ ਲੋਕ ਸਭਾ, ਰਾਜ ਸਭਾ, ਸੱਜ ਵਿਆਹੀ, ਠੀਕ ਹੈ, ਕੰਮਚੋਰ, ਇਹ ਸਾਰੇ ਕਿਹੜੇ ਨੇ? ਸਮਾਸੀ ਸ਼ਬਦ ਨੇ। ਅੱਗੇ ਹੈਗਾ ਰਾਜੇ 2023 ਦੇ ਵਿੱਚ, ਜਿਹੜਾ 2023 ਦੇ ਵਿੱਚ ਆਇਆ ਸੀ ਯੋਜਕ ਚੁਣਨਾ। ਜਿਵੇਂ ਵਾਕ ਦਿੱਤਾ ਹੋਇਆ, ਉਹ ਸਫਲ ਹੋ ਗਿਆ ਕਿਉਂਕਿ ਉਸਨੇ ਮਿਹਨਤ ਕੀਤੀ ਆ। ਤਾਂ ਕਿਉਂਕਿ ਜਿਹੜਾ ਸ਼ਬਦ ਆ ਯੋਜਕ, ਉਹ ਹੁੰਦਾ ਜਿਹੜਾ ਦੋ ਜਿਹੜਾ ਆਪਣਾ ਵਾਕਾਂ ਨੂੰ ਜੋੜਦੇ ਨੇ, ਉਹ ਹੁੰਦੇ ਨੇ ਯੋਜਕ। ਤਾਂ ਇਹਦੇ ਵਿੱਚ ਕਿਉਂਕਿ ਕੀ ਹੋ ਗਿਆ? ਯੋਜਕ ਹੈ, ਠੀਕ ਹੈ। ਅੱਗੇ ਫਿਰ ਤੋਂ ਰਿਪੀਟ ਆ ਕਿ ਦੋ ਸਮਾਸੀ ਸ਼ਬਦ ਚੁਣਨੇ ਨੇ। ਇਹ ਤੁਸੀਂ ਦੇਖਿਓ, ਦੋ ਸਮਾਸੀ ਸ਼ਬਦ ਬਹੁਤ ਰਿਪੀਟ ਹੁੰਦਾ। ਅਤੇ ਅੱਗੇ ਖਾਣ ਤੇ ਮੰਦ ਪਿਛੇਤਰ ਵਾਲੇ ਜਿਹੜੇ ਦੋ ਦੋ ਸ਼ਬਦ ਦੱਸਣੇ ਨੇ, ਮਤਲਬ ਕਿ ਖਾਣ ਤੇ ਮੰਦ ਲਾ ਕੇ ਦੋ ਦੋ ਆਪਾਂ ਨੇ ਪਿਛੇਤਰ ਬਣਾਉਣੇ ਨੇ। ਖਾਣ ਜਿਵੇਂ ਕਾਰਖਾਨਾ, ਦਵਾਖਾਨਾ, ਠੀਕ ਹੈ। ਹੋਰ ਵੀ ਤੁਸੀਂ ਖਾਣ ਪਿੱਛੇ ਸ਼ਬਦ ਲਗਾ ਕੇ ਆਪਣੇ ਕੋਲੋਂ ਬਣਾ ਸਕਦੇ ਹੋ। ਹਾਂਜੀ, ਅੱਗੇ ਮੰਦ ਲਾ ਕੇ ਆਪਣਾ ਪਿਛੇਤਰ ਬਣਾਉਣੇ, ਅਕਲਮੰਦ, ਦਰਦਮੰਦ, ਜ਼ਰੂਰਤਮੰਦ, ਹੁਨਰਮੰਦ। ਅੱਗੇ ਹੈਗਾ ਸਭ ਤੇ ਪਰ ਅਗੇਤਰ ਵਾਲੇ ਦੋ ਦੋ ਸ਼ਬਦ ਚੁਣਨੇ ਨੇ। ਸਭ ਤੇ ਪਰ ਲਾ ਕੇ ਅਗੇਤਰ ਸ਼ਬਦ ਲਿਖਣੇ ਨੇ। ਸਭ ਲਾ ਕੇ ਸਬ ਇੰਸਪੈਕਟਰ, ਸਬ ਜੱਜ, ਸਬ ਪੋਸਟ ਮਾਸਟਰ। ਪਰ ਤੇ ਪਰਉਪਕਾਰੀ। ਅੱਗੇ ਹੈਗੇ ਨੇ ਜਿਵੇਂ ਪਰ ਤੇ ਪਰਲੋਕ, ਠੀਕ ਹੈ, ਪਰਲੋਕ, ਪਰਦੇਸ਼, ਪਰਦੇਸੀ, ਪਰਲੋਕ, ਪਰਦੇਸ, ਪਰਦੇਸੀ, ਪਰਉਪਕਾਰੀ, ਪਰਉਪਕਾਰ। ਅਤੇ ਇਹ ਜਿਹੜੇ ਹੋ ਗਏ ਪਰ ਦੇ ਅਗੇਤਰ ਲਾ ਕੇ ਆਪਣੇ ਸ਼ਬਦ ਬਣਾ ਲਏ ਨੇ। ਅੱਗੇ 2022 ਦੇ ਵਿੱਚ ਦੋ ਸਮਾਸੀ ਸ਼ਬਦ ਫਿਰ ਤੋਂ ਰਿਪੀਟ ਹੈ ਤੇ ਹੇਠ ਲਿਖੇ ਜਿਹੜਾ ਵਾਕ ਇਹਦੇ ਵਿੱਚੋਂ ਕਿਰਿਆ ਤੇ ਸਹਾਇਕ ਕਿਰਿਆ ਚੁਣਨੀ ਆ। ਗੱਡੀ ਆਪਣੀ ਮੰਜ਼ਿਲ ਵੱਲ ਵੱਧ ਰਹੀ ਸੀ, ਤਾਂ ਸੀ ਸਨ, ਸੀ ਸਨ, ਹੈ, ਹਨ, ਠੀਕ ਹੈ। ਇਹ ਕੀ ਨੇ? ਇਹ ਸਹਾਇਕ ਕਿਰਿਆ ਨੇ। ਸੀ, ਸਨ, ਹੈ, ਹਨ, ਇਹ ਕੀ ਨੇ? ਸਹਾਇਕ ਕਿਰਿਆ ਨੇ। ਸੋ ਧਿਆਨ ਦੇ ਨਾਲ ਤੁਸੀਂ ਗ੍ਰਾਮਰ ਵਾਲੀ ਵੀਡੀਓ ਨੂੰ ਸਮਝਣਾ, ਕਿਉਂਕਿ ਤੁਸੀਂ ਖੁਦ ਦੇਖੋਗੇ ਕਿ ਬਹੁਤ ਸਾਰੇ ਰਿਪੀਟ ਹੁੰਦੇ ਨੇ, ਠੀਕ ਹੈ। ਹਾਂਜੀ, ਵੱਧ ਰਹੀ, ਇਹ ਕੀ ਆ? ਕਿਰਿਆ। ਇਹ ਆ ਗਈ ਕਿਰਿਆ। ਹਾਂਜੀ, ਨੈਕਸਟ। ਹਾਂਜੀ, ਤਾਂ ਇਹਦੇ ਵਿੱਚ ਵੱਧ ਰਹੀ ਕੀ ਆ? ਕਿਰਿਆ। ਅੱਗੇ ਹੈਗਾ ਸੂ ਤੇ ਅਣ ਅਗੇਤਰ ਵਾਲੇ ਦੋ ਦੋ ਸ਼ਬਦ ਬਣਾਉਣੇ ਨੇ। ਸੂ ਤੇ ਸੁਮਨ, ਸੁਪਰਸੰਨ, ਸੁਸ਼ੀਲ, ਸੁਗੰਧ, ਸੁਭਾਗ, ਸੁਮੇਲ। ਅਣ ਤੇ ਅਣਹੋਣੀ, ਅਣਸੁਣਿਆ, ਅਣਗਿਣਤ, ਠੀਕ ਹੈ, ਅਣਹੋਇਆ, ਇਹ ਵੀ ਲਿਖ ਸਕਦੇ ਆਪਾਂ ਅਣਹੋਇਆ। ਵਿਸ਼ੇਸ਼ਣ ਚੁਣਨਾ, ਉਹ ਸੁੰਦਰ ਔਰਤ ਆਮ ਤੌਰ 'ਤੇ ਸੂਟ ਲਾਲ ਅਤੇ ਗੁਲਾਬੀ ਰੰਗ ਦੇ ਹੀ ਪਹਿਨਦੀ ਹੈ। ਤਾਂ ਇਹਨਾਂ ਦੇ ਵਿੱਚ ਵਿਸ਼ੇਸ਼ਣ ਕੀ ਹੁੰਦਾ? ਕਿਸੇ ਦੀ ਵਿਸ਼ੇਸ਼ਤਾ ਦੱਸਣੀ ਹੈ ਨਾ, ਕਿਸੇ ਦੀ ਖਾਸੀਅਤ। ਤਾਂ ਇਹਦੇ ਵਿੱਚੋਂ ਵਿਸ਼ੇਸ਼ਣ ਹੈਗਾ ਰਾਜੇ, ਇੱਕ ਤਾਂ ਹੈਗਾ ਇਹਦੇ ਵਿੱਚ ਸੁੰਦਰ, ਔਰਤ ਕਿਵੇਂ ਦੀ ਆ? ਉਹ ਸੁੰਦਰ ਹੈ, ਠੀਕ ਹੈ। ਸੂਟ ਕਿਹੜੇ ਕਿਹੜੇ ਨੇ ਉਹਦੇ ਕੋਲ? ਲਾਲ, ਗੁਲਾਬੀ, ਲਾਲ ਤੇ ਗੁਲਾਬੀ, ਇਹ ਕੀ ਆ ਗਏ? ਵਿਸ਼ੇਸ਼ਣ। ਅੱਗੇ ਹੈਗਾ 2021 ਦੇ ਵਿੱਚ ਕੋਈ ਦੋ ਸਮਾਸੀ ਸ਼ਬਦ, ਇਹ ਆਪਾਂ ਪਹਿਲਾਂ ਕਰ ਲਿਆ ਹਨਾ। ਕੋਈ ਦੋ ਵਿਰੋਧੀ ਸ਼ਬਦ ਲਿਖਣੇ ਆਪਣੇ ਕੋਲੋਂ, ਜਿਹੜੇ ਵੀ ਦੋ ਵਿਰੋਧੀ ਤੁਹਾਨੂੰ ਆਉਂਦੇ ਹੋਣਗੇ ਤੁਸੀਂ ਉਹੀ ਆਪਣੇ ਲਿਖ ਸਕਦੇ ਹੋ ਅਗਰ ਐਗਜ਼ਾਮ ਦੇ ਵਿੱਚ ਆਉਂਦਾ। ਜਿਵੇਂ ਅੰਦਰ ਬਾਹਰ, ਜਿੱਤ ਹਾਰ, ਉੱਪਰ ਨੀਚੇ, ਅਮੀਰ ਗਰੀਬ, ਠੀਕ ਹੈ, ਅਮੀਰ ਗਰੀਬ, ਧਰਤੀ ਆਸਮਾਨ, ਹਲਕਾ ਭਾਰਾ, ਉੱਚਾ ਨੀਵਾਂ, ਠੀਕ ਹੈ। ਅੱਗੇ ਹੈਗਾ ਵਾਕ ਦੇ ਵਿੱਚੋਂ ਕਾਰਕ ਤੇ ਉਹਨਾਂ ਦੀਆਂ ਕਿਸਮਾਂ ਦੱਸਣੀਆਂ ਨੇ। ਹਾਂਜੀ, ਕਾਰਕ ਵੀ ਇਹਦੇ ਵਿੱਚੋਂ ਕਿਹੜਾ ਕਾਰਕ ਲੱਗਿਆ ਹੋਇਆ? ਅੰਨ੍ਹੇ ਨੂੰ ਉਹਨਾਂ ਦੇ ਘਰ ਵਿੱਚੋਂ ਆਵਾਜ਼ਾਂ ਆਉਣ ਲੱਗ ਪਈਆਂ। ਘਰ ਵਿੱਚੋਂ, ਵਿੱਚੋਂ ਕਿਹੜਾ? ਅਪਾਦਨ ਕਾਰਕ ਹੈ, ਠੀਕ ਆ। ਆਪਾਂ ਕਾਰਕ ਵਾਲੀ ਵੀਡੀਓ ਬਣਾਵਾਂਗੇ, ਤੁਹਾਨੂੰ ਉਹਦੇ ਵਿੱਚੋਂ ਕਾਰਕ ਬਾਰੇ ਸਾਰੀ ਡਿਟੇਲ ਦੱਸ ਦਾਂਗੇ। ਅੱਗੇ ਹੈਗਾ ਵਿਸ਼ੇਸ਼ਣ ਚੁਣਨਾ ਤੇ ਕਿਸਮ ਲਿਖਣੀ ਆ। ਉਹ ਸੂਟ ਆਮ ਤੌਰ 'ਤੇ ਹਲਕੇ ਨੀਲੇ ਰੰਗ ਦਾ ਹੀ ਪਹਿਨਦੀ ਆ। ਤਾਂ ਹਲਕੇ ਨੀਲੇ ਕੀ ਆ? ਇਹ ਗੁਣ ਦੱਸਿਆ ਹੋਇਆ ਵੀ ਕਿਸ ਰੰਗ ਦੇ, ਕਿਸ ਤਰੀਕੇ ਦੇ ਕੱਪੜੇ ਨੇ, ਤਾਂ ਉਹ ਖਾਸੀਅਤ ਦੱਸੀ ਹੋਵੇ ਕਿਸੇ ਚੀਜ਼ ਦਾ, ਉਹ ਹੈ ਗੁਣਵਾਚਕ। ਅੱਗੇ ਹੈਗਾ ਰਾਜੇ 2019 ਦੇ ਵਿੱਚ ਕਾਰਕ ਦੱਸਣਾ। ਇੱਕ ਸਿੱਖ ਦਾ ਇੱਕੋ ਇੱਕ ਪੁੱਤਰ ਸੀ, ਠੀਕ ਹੈ। ਤਾਂ ਇਹਦੇ ਵਿੱਚ ਕੀ ਆ? ਦਾ ਜਿਹੜਾ ਸਿੱਖ ਦਾ ਕੀ ਆ? ਇਹ ਸੰਬੰਧ ਕਾਰਕ ਆ, ਸੰਬੰਧ ਕਾਰਕ। ਕਿਰਿਆ ਤੇ ਸਹਾਇਕ ਕਿਰਿਆ ਚੁਣਨੀ ਆ। ਗੱਡੀ ਆਪਣੇ ਮੰਜ਼ਿਲ ਵੱਲ ਵੱਧ ਰਹੀ ਸੀ, ਤਾਂ ਇਹਦੇ ਵਿੱਚ ਸੀ ਕੀ ਆ ਗਈ? ਸਹਾਇਕ ਕਿਰਿਆ, ਠੀਕ ਆ। ਕਿਰਿਆ ਵੱਧ ਰਹੀ। ਅੱਗੇ ਸੰਬੰਧਕ ਚੁਣਨਾ।
ਥੰਮ ਨੇ ਪੈਰ ਦਾ ਸੰਗਲ ਤੋੜ ਦਿੱਤਾ, ਠੀਕ ਹੈ। ਤਾਂ ਸੰਬੰਧਕ ਕੀ ਹੋ ਗਿਆ? ਦਾ, ਦੀ, ਦੀ ਕੀ ਹੁੰਦੇ ਨੇ? ਦਾ, ਦੇ, ਦੀ, ਇਹ ਕਿਹੜੇ ਨੇ? ਸੰਬੰਧਕ ਨੇ। ਨੂੰ, ਨੇ। ਵਿਸਮਿਕ, ਬੱਲੇ ਬੱਲੇ ਸ਼ੇਰਾ, ਤੇਰੇ ਤੋਂ ਇਹੀ ਉਮੀਦ ਸੀ। ਤਾਂ ਬੱਲੇ ਬੱਲੇ ਕੀ ਆ? ਵਿਸਮਿਕ ਹੈ। ਇਹ ਤਾਂ ਵਿਸਮਿਕ ਚਿੰਨ੍ਹ ਤੋਂ ਹੀ ਪਤਾ ਲੱਗ ਰਿਹਾ, ਠੀਕ ਹੈ। ਬੱਲੇ ਬੱਲੇ ਪ੍ਰਸ਼ੰਸਾ। ਅੱਗੇ ਹੈਗਾ 2018 ਦੇ ਵਿੱਚ ਲਾ ਤੇ ਕੁ ਅਗੇਤਰ ਵਾਲੇ ਸ਼ਬਦ ਬਣਾਉਣੇ ਨੇ। ਲਾ ਲਾਪਰਵਾਹ, ਲਾਚਾਰ, ਲਾ ਤੇ ਕੀ ਆ ਗਿਆ? ਲਾਪਰਵਾਹ, ਲਾਚਾਰ, ਲਸਾਨੀ, ਲਾਵਾਰਸ। ਕੁ ਤੇ ਕੁਵੇਲਾ, ਕੁਪੁੱਤਰ, ਕੁਰੀਤੀ, ਕੁਲੱਛਣਾ। ਹਾਂਜੀ, ਫਿਰ ਤੋਂ ਦੋ ਸਮਾਸੀ ਸ਼ਬਦ ਰਿਪੀਟ ਆ, ਕੋਈ ਦੋ ਵਿਰੋਧੀ ਸ਼ਬਦ ਆਪਾਂ ਨੇ ਕਰ ਲਏ। ਸੰਬੰਧਕ, ਉਸ ਨੇ ਡਿਪਟੀ ਕਮਿਸ਼ਨਰ ਤੋਂ ਇੱਕ ਫੌਜੀ ਟਰੱਕ ਦਾ ਪਰਮਿਟ ਲਿਆ। ਦਾ, ਤੋਂ, ਇਹ ਕੀ ਹੋ ਗਏ? ਸੰਬੰਧਕ। ਕਿਰਿਆ ਸ਼ਬਦ ਚੁਣਨਾ, ਉੱਚੀ ਬੋਲਣ ਨਾਲ ਉਸਦਾ ਗਲਾ ਬੈਠ ਗਿਆ। ਬੈਠ ਗਿਆ ਕਿਰਿਆ ਆ ਗਈ, ਕਿਰਿਆ ਮਤਲਬ ਕਿ ਕੰਮ ਕੀਤਾ। ਵਿਸਮਿਕ, ਆਹ ਅਸੀਂ ਮੈਚ ਜਿੱਤ ਗਏ, ਠੀਕ ਆ, ਆਹ ਅਸੀਂ ਮੈਚ ਜਿੱਤ ਗਏ, ਤਾਂ ਇਹ ਪ੍ਰਸ਼ੰਸਾ। ਅੱਗੇ ਪੜਨਾਂਵ ਚੁਣਨਾ, ਉਹ ਆਪਣੇ ਆਪ ਨਾਲ ਲੜ ਰਿਹਾ ਹੈ। ਤੇ ਇਹਦੇ ਵਿੱਚ ਉਹ ਆਪ, ਆਪ, ਠੀਕ ਆ, ਉਹ ਆਪ, ਇਹ ਕੀ ਆ? ਪੜਨਾਂਵ ਨੇ। ਸੰਬੰਧਕ, ਸੁਰਿੰਦਰ ਦੇ ਦੋਸਤ ਦਾ ਐਕਸੀਡੈਂਟ ਹੋ ਗਿਆ, ਦਾ ਸੰਬੰਧਕ ਆ। ਅੱਗੇ ਹੈਗਾ 2016 ਦੇ ਵਿੱਚ ਦੋ ਵਿਰੋਧੀ ਸ਼ਬਦ ਫਿਰ ਤੋਂ ਰਿਪੀਟ ਆ, ਸਮਾਸੀ ਸ਼ਬਦ। ਅਲ ਅਤੇ ਮੰਦ ਪਿਛੇਤਰ ਵਾਲੇ ਦੋ ਸ਼ਬਦ ਬਣਾਉਣੇ ਨੇ। ਅਲ ਤੇ ਸੜੀਅਲ, ਸਰੀਅਲ, ਠੀਕ ਹੈ, ਸੜੀਅਲ ਹੋ ਗਿਆ ਮਰੀਅਲ, ਅੜੀਅਲ, ਘਟੀਅਲ। ਮੰਦ ਤੇ ਅਕਲਮੰਦ, ਜ਼ਰੂਰਤਮੰਦ, ਦਰਦਮੰਦ, ਹੁਨਰਮੰਦ। ਸੂ ਤੇ ਅਣ ਵਾਲਾ ਅਗੇਤਰ ਵੀ ਰਿਪੀਟ ਹੈ। 2015 ਦੇ ਵਿੱਚ ਯੋਜਕ ਕੀ ਹੁੰਦੇ ਨੇ, ਕਿਸਮਾਂ ਦੱਸਣੀਆਂ ਨੇ ਆਪਣੇ। ਭਾਵਵਾਚਕ ਨਾਂਵ ਕੀ ਹੁੰਦਾ, ਜਿਹਦੇ ਵਿੱਚ ਫੀਲਿੰਗਸ ਦੱਸੀਆਂ ਜਾਣ। ਯੋਜਕ ਜਿਹੜੇ ਦੋ ਵਾਕਾਂ ਨੂੰ ਜੋੜਦੇ ਨੇ, ਇਹਨਾਂ ਦੀ ਕਿਸਮਾਂ, ਠੀਕ ਹੈ। ਸੁਤੰਤਰ ਤੇ ਅਧੀਨ ਯੋਜਕ ਹੁੰਦੇ ਨੇ। ਸੰਬੰਧਕ ਚੁਣਨਾ ਇਹਦੇ ਵਿੱਚੋਂ, ਇਹ ਰਾਮ ਦਾ ਦੋਸਤ ਹੈ, ਦਾ ਕੀ ਆ? ਸੰਬੰਧਕ ਆ। ਯੋਜਕ ਚੁਣਨਾ, ਉਹ ਸਫਲ ਹੋ ਗਿਆ ਕਿਉਂਕਿ ਉਸਨੇ ਮਿਹਨਤ ਕੀਤੀ ਸੀ, ਤਾਂ ਕਿਉਂਕਿ ਕੀ ਆ? ਸੰਬੰਧਕ ਆ। ਸੋ ਇਹ ਸੀ ਤੁਹਾਡੇ 2015 ਤੋਂ ਲੈ ਕੇ 2024 ਤੱਕ ਦੇ ਜਿਹੜੇ ਪ੍ਰੀਵੀਅਸ ਈਅਰ ਐਗਜ਼ਾਮਸ ਦੇ ਵਿੱਚ ਜਿਹੜੀ ਵੀ ਗ੍ਰਾਮਰ, ਵਿਵਹਾਰਿਕ ਵਿਆਕਰਣ ਆਈ ਹੋਈ ਸੀ, ਉਹ ਆਪਾਂ ਨੇ ਸੋਲਵ ਕੀਤੀ ਆ। Thanks. ਬਾਕੀ ਤੁਸੀਂ ਆਪਣੇ ਚੈਨਲ ਤੇ ਵਿਜ਼ਿਟ ਕਰਕੇ ਸਾਰੇ ਚੈਪਟਰਸ ਦੇ ਕੁਐਸਚਨ ਆਨਸਰ, ਸਾਰ, ਵਿਸ਼ਾ ਵਸਤੂ ਉਹ ਵਾਚ ਕਰ ਸਕਦੇ ਹੋ।